ਜੀ ਟਹਿਲ ਸਿੰਘ ਜੀ, ਅੱਜ ਦਾ ਤੁਹਾਡਾ ਕੀ ਏਜੰਡਾ ਵੇ?
ਮੈਂ ਜੀ ਟਹਿਲ ਸਿੰਘ, ਮੰਡਲ ਅਧਿਅਕਸ਼ ਡੈਮਗੰਜ, ਕੇਂਦਰੀ ਵਿਧਾਨ ਸਭਾ ਅੰਮ੍ਰਿਤਸਰ ਤੋਂ। ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਜੋ ਪਾਰਟੀ ਨੇ ਹੁਕਮ ਲਗਾਇਆ, ਉਹਦੇ ਹੁਕਮ ਅਨੁਸਾਰ ਅਸੀਂ ਅ, ਬੂਥ ਦੀ ਕੀ ਨਾਲ ਦਾ ਸਦੱਸਤਾ ਅਭਿਆਨ ਬਾਰੇ ਕੀ ਨਾਲ ਦਾ ਪ੍ਰੋਗਰਾਮ ਲਵ ਦਿਗਪਾਲ ਜੀ ਦੀ ਦਫ਼ਤਰ ਵਿੱਚ ਬੈਠੇ ਉਹਨਾਂ ਦੇ ਨਾਲ ਕੀ ਨਾਲ ਦਾ ਵਿਚਾਰ ਵਟਾਂਦਰਾ ਕਰ ਰਹੇ ਹਾਂ।
ਓਕੇ, ਅੱਜ ਤੁਸੀਂ ਨਵੇਂ ਅਭਿਆਨ ਦੇ ਵਿੱਚ ਜਿਹੜਾ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਤੁਹਾਡੀ ਕੀ ਪ੍ਰੋਗਰੈਸ ਰਹੀ ਹੈ?
ਅੱਜ ਦੇ ਵਿੱਚ ਕਿ ਵੇਖੋ ਜੀ, ਅਸੀਂ ਪੰਜਾਹ ਮੈਂਬਰ ਕੀ ਨਾਲ ਦਾ ਹਰ ਬੂਥ ਤੇ ਟਾਰਗੇਟ ਦਿੱਤਾ ਵਾ, ਜਿਹੜੇ ਕਿ ਸਾਡੇ ਜਿੰਨੇ ਐਕਟਿਵ ਮੈਂਬਰ ਨੇ, ਉਹ ਹਰ ਕਿਸੇ ਬੂਥ ਤੇ ਪੰਜਾਹ ਮੈਂਬਰ ਖੜੇ ਕਰਨਗੇ।
ਅੱਜ ਦਾ ਕੋਈ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਹੋ ਉਹ ਆਪਣੇ ਹੋਰ ਜਿਹੜੇ ਨਾਲ ਤੁਹਾਡੇ ਨੇ ਸਹਿਯੋਗੀ?
ਆਪਣੇ ਜਿਹੜੇ ਜਿਹੜੇ ਪਾਰਟੀ ਵਰਕਰ ਹੈ, ਉਹਨਾਂ ਨੂੰ ਹਰ ਕਿਸੇ ਨੂੰ ਕੀ ਨਾਲ ਦਾ ਦਿਸ਼ਾ ਨਿਰਦੇਸ਼ ਕੀਤਾ ਵਾ ਵੀ ਆਪਣੇ ਆਪਣੇ ਬੂਥ ਤੇ ਘੱਟ ਤੋਂ ਘੱਟ ਪੰਜਾਹ ਤੋਂ ਵੱਧ ਜਿਹੜੇ ਕਿ ਨਹੀਂ ਮੈਂਬਰ ਬਣਾ ਕੇ ਆਪਾਂ ਮੋਦੀ ਸਾਹਿਬ ਜੀ ਦਾ ਹੱਥ ਜਿਹੜਾ ਕਿ ਨਹੀਂ ਪੰਜਾਬ ਦੇ ਵਿੱਚ ਮਜ਼ਬੂਤ ਕਰੀਏ।
Thank you, ਧੰਨਵਾਦ ਜੀ।